Study With Laddi channel ਦੇਖਣ ਵਾਲੇ ਸਾਰੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੇਨ ਦੋ ਮੁੱਦਿਆਂ ਦੇ ਬਾਰੇ ਗੱਲ ਕਰਨੀ ਹੈਗੀ। ਪਹਿਲਾ ਮੁੱਦਾ ਜਿਹੜਾ ਕਿ 2025 ਵਾਲੇ ਜਿਹੜੇ ਸਟੂਡੈਂਟ ਨੇਗੇ, ਤੁਹਾਨੂੰ ਪਤਾ ਵੀ ਪੰਜਾਬ ਪੁਲਿਸ ਕਾਂਸਟੇਬਲ 2025 ਦੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੈਗੀ, ਇਹ 28 ਨਵੰਬਰ ਤੋਂ ਲੈ ਕੇ 5 ਦਸੰਬਰ ਤੱਕ ਹੋਣੀ ਹੈ, ਜਿਹੜੀ ਡਿਪਾਰਟਮੈਂਟ ਨੇ ਡੇਟ ਦਿੱਤੀ ਹੈਗੀ। ਤੇ 2025 ਵਾਲੇ ਜਿਹੜੇ ਸਟੂਡੈਂਟ ਨੇਗੇ, ਇਹ ਇਕੱਠੇ ਹੋ ਕੇ ਕੁਝ ਐਦਾਂ ਦੇ ਸਟੈਪ ਚੱਕ ਰਹੇ ਨੇਗੇ, ਜਿਸ ਦੇ ਨਾਲ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੈਗੀ ਉਹ ਪੋਸਟਪੋਨ ਹੋ ਕੇ ਅੱਗੇ ਜਾਊਗੀ, ਯਾਨੀ ਕਿ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀਆਂ ਤਰੀਕਾਂ ਨੇਗੀਆਂ ਉਹ ਦੁਬਾਰੇ ਆਉਣਗੀਆਂ ਤੇ ਲਿਸਟਾਂ ਦੁਬਾਰੇ ਆਉਣਗੀਆਂ। ਉਸ ਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਸਟੈਪ ਨੇਗੇ ਇਹ ਚੱਕੇ ਜਾ ਰਹੇ ਨੇਗੇ। ਦੂਸਰੇ ਨੰਬਰ 'ਤੇ ਗੱਲ ਕਰ ਲਈਏ ਵੀ ਜਿਹੜੇ 2024 ਵਾਲੇ ਸਟੂਡੈਂਟ ਨੇਗੇ, ਇਹਨਾਂ ਦੀ ਜੁਆਇਨਿੰਗ ਲੈਟਰ ਨੇ ਜਿਹੜੇ ਇਹਨਾਂ ਨੂੰ ਨਹੀਂ ਦਿੱਤੇ ਗਏ। ਇਸ ਕਰਕੇ 2024 ਵਾਲੇ ਸਟੂਡੈਂਟ ਨੇ ਜਿਹੜੇ ਇਹ ਧਰਨਾ ਲਗਾਉਣ ਜਾ ਰਹੇ ਨੇਗੇ। ਇਹ ਧਰਨਾ ਕਿੱਥੇ ਲਗਾਇਆ ਜਾਊਗਾ, ਕਿਸ ਤਰੀਕ ਨੂੰ ਲਗਾਇਆ ਜਾਊ ਤੇ ਕਿੰਨੇ ਵਜੇ ਸਟੂਡੈਂਟ ਇਕੱਠੇ ਹੋਣ ਜਾ ਰਹੇ ਨੇ ਜਾਂ ਕਿਸ ਜਗ੍ਹਾ ਦੇ ਉੱਪਰ ਇਕੱਠੇ ਹੋਣ ਜਾ ਰਹੇ ਨੇਗੇ, ਇਹ ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਛੋਟੀ ਜਿਹੀ ਵੀਡੀਓ ਹੋਣੀ ਆ। ਜੇਕਰ ਵੀਡੀਓ 'ਚ ਦਿੱਤੀ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਕੇ ਜਾਇਓ। ਬਾਕੀ ਚਾਹੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਹੋਵੇ, ਚਾਹੇ ਪੰਜਾਬ ਦੀ ਕੋਈ ਹੋਰ ਸਰਕਾਰੀ ਨੌਕਰੀ ਹੋਵੇ, ਉਸ ਨਾਲ ਸੰਬੰਧਿਤ ਜਾਣਕਾਰੀ ਲੈਣ ਦੇ ਲਈ ਆਪਣਾ ਜਿਹੜਾ YouTube channel ਆ, ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਕਿਉਂਕਿ ਇੱਦਾਂ ਦੀਆਂ ਜਿਹੜੀਆਂ ਵੀਡੀਓ ਨੇਗੀਆਂ ਉਹ ਆਪਾਂ ਲੈ ਕੇ ਆਉਂਦੇ ਰਹਿੰਦੇ ਹੈਗੇ ਆਪਣੇ ਚੈਨਲ ਦੇ ਉੱਪਰ। ਤੇ ਅਗਲੀ ਗੱਲ ਇੱਕ ਅਪੀਲ ਕਰਨ ਜਾ ਰਹੇ ਹਾਂਗੇ। ਅੱਗੇ ਆਪਾਂ ਨੇ ਕਦੇ ਵੀ ਆਪਣੀ ਵੀਡੀਓਜ਼ ਦੇ ਵਿੱਚ ਇਹ ਗੱਲ ਨਹੀਂ ਕਹੀ ਹੈਗੀ ਵੀ ਆਪਣੀ ਵੀਡੀਓ ਨੂੰ ਸ਼ੇਅਰ ਕਰੋ, ਪਰ ਅੱਜ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਜਿਹੜੇ ਇਹ ਦੋ ਮੇਨ ਮੁੱਦੇ ਨੇਗੇ ਇਹ ਬਹੁਤ ਹੀ ਗੰਭੀਰ ਮੁੱਦੇ ਨੇਗੇ। ਯਾਨੀ ਕਿ ਜਿੰਨਾ ਵੱਧ ਤੋਂ ਵੱਧ ਇਕੱਠ ਹੋਊਗਾ ਧਰਨੇ ਦੇ ਉੱਪਰ, ਉਨੀ ਜਿਹੜੀ ਜੁਆਇਨਿੰਗ ਆ ਉਹ ਜਲਦੀ ਮਿਲੂਗੀ। ਇਸ ਕਰਕੇ 2024 ਵਾਲਿਆਂ ਦਾ ਇਹ ਵੀਡੀਓ ਸ਼ੇਅਰ ਕਰਨੀ ਹੀ ਕਰਨੀ ਆ, ਕਿਉਂਕਿ ਹੋ ਸਕਦਾ ਕਈ ਭੈਣ ਭਰਾ ਅਜਿਹੇ ਹੋਣ ਜਿਨ੍ਹਾਂ ਨੂੰ ਹਲੇ ਵੀ ਇਸ ਧਰਨੇ ਬਾਰੇ ਨਾ ਪਤਾ ਲੱਗਿਆ ਹੋਵੇ ਤੇ ਉਹ ਧਰਨੇ ਦੇ ਵਿੱਚ ਆਉਣਾ ਚਾਹੁੰਦੇ ਹੋਣ, ਪਰ ਨਾ ਪਤਾ ਲੱਗਣ ਦੇ ਕਾਰਨ ਉਹ ਇਸ ਧਰਨੇ ਦੇ ਵਿੱਚ ਨਾ ਪਹੁੰਚ ਸਕਣ। ਦੂਜੀ ਗੱਲ, 2025 ਵਾਲਿਆਂ ਨੇ ਇਹ ਵੀਡੀਓ ਇਸ ਲਈ ਸ਼ੇਅਰ ਕਰਨੀ ਹੈਗੀ ਕਿਉਂਕਿ ਜੇਕਰ 2024 ਵਾਲਿਆਂ ਨੂੰ ਜੁਆਇਨਿੰਗ ਲੈਟਰ ਮਿਲਣਗੇ ਤਾਂ ਜਿਹੜੀ 2025 ਦੀ ਭਰਤੀ ਹੈਗੀ, ਡਾਕੂਮੈਂਟ ਵੈਰੀਫਿਕੇਸ਼ਨ ਹੋਵੇ ਚਾਹੇ ਫਾਈਨਲ ਮੈਰਿਟ ਹੋਵੇ, ਉਹ ਤਾਂ ਹੀ ਥੱਲੇ ਆਊਗੀ ਜੇਕਰ 2024 ਵਾਲਿਆਂ ਨੂੰ ਜੁਆਇਨਿੰਗ ਲੈਟਰ ਮਿਲ ਜਾਣਗੇ ਤੇ ਉਹ ਦੁਬਾਰੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਨਹੀਂ ਜਾਣਗੇ। ਤਾਂ ਇਸ ਕਰਕੇ ਚਾਹੇ ਤੁਸੀਂ 2024 ਦੀ ਭਰਤੀ ਦੇਖੀ ਆ, ਚਾਹੇ 25 ਦੀ ਦੇਖੀ ਆ, ਇਸ ਵੀਡੀਓ ਨੂੰ ਅੱਜ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਰੇ ਭੈਣ ਭਰਾਵਾਂ ਤੱਕ ਇਹ ਵੀਡੀਓ ਜਿਹੜੀ ਉਹ ਪਹੁੰਚ ਸਕੇ। ਬੇਸ਼ੱਕ ਅੱਗੇ ਤੋਂ ਆਪਾਂ ਜਿਹੜੀ ਵੀ ਵੀਡੀਓ ਬਣਾਵਾਂਗੇ ਉਹ ਬਿਲਕੁਲ ਨਾ ਸ਼ੇਅਰ ਕਰਿਓ, ਪਰ ਅੱਜ ਦੀ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰਨੀ ਆ ਆਪਣਾ ਫਰਜ਼ ਸਮਝ ਕੇ। ਚਲੋ ਹੁਣ ਗੱਲ ਕਰ ਲੈਣਗੇ। ਪਹਿਲਾਂ ਗੱਲ ਕਰ ਲਈਏ ਵੀ ਜਿਹੜੇ 2024 ਵਾਲੇ ਭੈਣ ਭਰਾ ਨੇਗੇ ਵੀ ਉਹ ਧਰਨਾ ਨੇ ਜਿਹੜੇ ਉਹ ਕਿੱਥੇ ਲਗਾਉਣ ਜਾ ਰਹੇ ਨੇ ਜਾਂ ਕਿਸ ਦਿਨ ਲਗਾਉਣ ਜਾ ਰਹੇ ਨੇਗੇ।
ਜਿਵੇਂ ਸ਼ਾਰਟ ਦੇ ਵਿੱਚ ਆਪਾਂ ਦੱਸ ਦਈਏ ਵੀ ਜਿਹੜੀ 2024 ਵਾਲੀ ਭਰਤੀ ਸੀਗੀ, ਇਹ 2024 ਦੇ ਵਿੱਚ ਮਾਰਚ ਅਪ੍ਰੈਲ ਦੇ ਵਿੱਚ ਆਈ ਸੀਗੀ ਅਤੇ ਇਹਨਾਂ ਦਾ ਪੇਪਰ ਵੀ ਹੋ ਗਿਆ ਅਤੇ ਇਹਨਾਂ ਦੇ ਫਿਜ਼ੀਕਲ ਟਰਾਇਲ ਨੇ ਜਿਹੜੇ ਉਹ ਵੀ ਹੋ ਚੁੱਕੇ ਨੇਗੇ ਅਤੇ ਡਾਕੂਮੈਂਟ ਵੈਰੀਫਿਕੇਸ਼ਨ ਵਗੈਰਾ ਵੀ ਹੋ ਗਈ ਆ ਅਤੇ ਜ਼ਿਲ੍ਹੇ ਨੇ ਉਹ ਵੀ ਅਲਾਟ ਹੋ ਚੁੱਕੇ ਨੇ। ਬਸ ਕੇਵਲ ਜਿਹੜੀ ਬਾਕੀ ਹੈਗੀ ਉਹ ਹੈਗੀ ਜੁਆਇਨਿੰਗ ਲੈਟਰ ਮਿਲਣੇ। ਤਾਂ ਇਸ ਕਰਕੇ ਜਿੱਦੇ ਆਪਾਂ ਇਹ ਵੀਡੀਓ ਬਣਾ ਰਹੇ ਹਾਂਗੇ, ਉਹਦੇ ਲਗਭਗ 2024 ਦੀ ਭਰਤੀ ਆਈ ਨੂੰ 1.75 ਸਾਲ ਦਾ ਸਮਾਂ ਹੋ ਚੁੱਕਿਆ। ਨਾ ਤਾਂ ਹਾਲੇ ਤੱਕ ਸਰਕਾਰ ਵੱਲੋਂ ਕੋਈ ਡੇਟ ਦਿੱਤੀ ਗਈ ਆ ਵੀ ਇਸ ਤਰੀਕ ਨੂੰ ਅਸੀਂ ਕੋਈ ਜੁਆਇਨਿੰਗ ਲੈਟਰ ਦੇਵਾਂਗੇ, ਨਾ ਹੀ ਕੋਈ ਲਾ ਲਓ ਵੀ ਅੱਗੇ ਪ੍ਰੋਸੈਸ ਤੋਰਿਆ ਗਿਆ। ਤਾਂ 1.75 ਸਾਲਾਂ ਬਾਅਦ ਇਹ ਪ੍ਰੋਸੈਸ ਉੱਥੇ ਹੀ ਖੜ੍ਹਾ, ਜਦ ਕਿ ਸਰਕਾਰ ਨੇ ਆਖਿਆ ਸੀ ਵੀ ਅਸੀਂ ਜਨਵਰੀ ਦੇ ਵਿੱਚ ਭਰਤੀ ਕੱਢਾਂਗੇ ਅਤੇ ਦਸੰਬਰ ਦੇ ਵਿੱਚ ਜੁਆਇਨਿੰਗ ਲੈਟਰ ਦੇ ਦੇਵਾਂਗੇ। ਪਰ 2024 ਵਾਲੀ ਭਰਤੀ ਨੂੰ ਪੂਰੇ 1.75 ਸਾਲ ਹੋ ਗਏ ਨੇ, ਹਾਲੇ ਤੱਕ ਨਾ ਤਾਂ ਕੋਈ ਡੇਟ ਦਿੱਤੀ ਗਈ ਆ ਅਤੇ ਨਾ ਹੀ ਕੋਈ ਜੁਆਇਨਿੰਗ ਲੈਟਰ ਦਿੱਤੇ ਗਏ ਨੇਗੇ। ਇਸ ਕਰਕੇ ਅੱਕ ਕੇ 2024 ਵਾਲੇ ਸਟੂਡੈਂਟ ਹੁਣ ਧਰਨਾ ਲਗਾਉਣ ਜਾ ਰਹੇ ਨੇਗੇ ਸਰਕਾਰ ਦੇ ਖਿਲਾਫ। ਇਹ ਜਿਹੜਾ ਧਰਨਾ ਗਾ, ਇਹ ਬਿਲਕੁਲ ਸ਼ਾਂਤਮਈ ਹੋਊਗਾ। ਇਸ ਧਰਨੇ ਦੇ ਵਿੱਚ ਨਾ ਤਾਂ ਕੋਈ ਸੜਕਾਂ ਰੋਕੀਆਂ ਜਾਣਗੀਆਂ ਅਤੇ ਨਾ ਹੀ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ। ਇਸ ਧਰਨੇ ਦੇ ਵਿੱਚ ਬਿਲਕੁਲ ਇਕੱਠੇ ਹੋ ਕੇ ਸ਼ਾਂਤਮਈ ਇਹ ਧਰਨਾ ਜਿਹੜਾ ਇਹ ਲਗਾਇਆ ਜਾਊਗਾ। ਇਸ ਧਰਨੇ ਦੇ ਵਿੱਚ 2024 ਵਾਲੇ ਸਟੂਡੈਂਟ ਤਾਂ ਪਹੁੰਚ ਹੀ ਰਹੇ ਨੇ, ਮੁੰਡੇ ਕੁੜੀਆਂ ਦੋਨੋਂ, ਅਤੇ ਜਦ ਕਿ ਸਟੂਡੈਂਟ ਦੇ ਪੇਰੈਂਟਸ ਨੇ ਜਿਹੜੇ ਉਹ ਵੀ ਆਉਣਗੇ। ਅਤੇ ਦੂਜੇ ਨੰਬਰ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਤਿਕਾਰਯੋਗ ਅਕੈਡਮੀਆਂ ਨੇਗੀਆਂ, ਜਿਹੜੀਆਂ ਕਿ ਪੇਪਰਾਂ ਦੀ ਤਿਆਰੀ ਕਰਵਾਉਂਦੀਆਂ ਨੇ ਸਰਕਾਰੀ ਪੇਪਰਾਂ ਦੀਆਂ, ਚਾਹੇ ਉਹ ਪ੍ਰਤਾਪ ਅਕੈਡਮੀ ਵਾਲੇ ਹੋਣ, ਅਰੋੜਾ ਕਲਾਸਿਸ ਵਾਲੇ ਹੋਣ, ਮਾਸਟਰ ਕਲਾਸਿਸ ਪਟਿਆਲੇ ਵਾਲੇ ਹੋਣ, ਚਾਹੇ ਹੋਰ ਪੋਜ਼ੀਟਿਵ ਵਾਈਬ ਵਾਲੇ ਹੋਣ, ਚਾਹੇ ਸਕਸੈਸ ਟਰੀ ਵਾਲੇ ਹੋਣ, ਬਾਕੀ ਜਿੰਨੀਆਂ ਵੀ ਹੋਰ ਸਤਿਕਾਰਯੋਗ ਅਕੈਡਮੀਆਂ ਪੰਜਾਬ ਦੇ ਵਿੱਚ ਹੈਗੀਆਂ ਨੇਗੀਆਂ, ਉਹਨਾਂ ਦੇ ਸਟੂਡੈਂਟਾਂ ਦੇ ਨਾਲ ਨਾਲ ਟੀਚਰ ਸਾਹਿਬਾਨ ਵੀ ਇਸ ਧਰਨੇ ਦੇ ਵਿੱਚ ਪਹੁੰਚ ਰਹੇ ਨੇਗੇ। ਟੀਚਰ ਸਾਹਿਬਾਨ ਇਸ ਧਰਨੇ ਨੂੰ ਲੀਡ ਨਹੀਂ ਕਰ ਰਹੇ ਹੈਗੇ, ਲੀਡ ਤਾਂ ਇਸ ਨੂੰ ਸਟੂਡੈਂਟ ਹੀ ਕਰਨਗੇ ਜਿਹੜੇ 2024 ਵਾਲੇ ਸਟੂਡੈਂਟ ਨੇਗੇ। ਉਹਨਾਂ ਨੇ ਹੀ ਤਰੀਕ ਰੱਖੀ ਆ, ਉਹਨਾਂ ਨੇ ਹੀ ਜਗ੍ਹਾ ਫਿਕਸ ਕੀਤੀ ਹੈਗੀ। ਟੀਚਰ ਸਾਹਿਬਾਨ ਆਉਣ ਦਾ ਮੇਨ ਕਾਰਨ ਇਹ ਹੈਗਾ ਵੀ ਤਾਂ ਜੋ ਪ੍ਰਸ਼ਾਸਨ ਕੋਈ ਇਹਨਾਂ ਸਟੂਡੈਂਟਾਂ ਦੇ ਉੱਪਰ ਕੋਈ ਦਬਾਅ ਨਾ ਪਾ ਲਵੇ ਜਾਂ ਸਟੂਡੈਂਟ ਜਿਹੜੇ ਇਕੱਠੇ ਹੋ ਕੇ ਕੋਈ ਗਲਤ ਸਟੈਪ ਨਾ ਚੁੱਕ ਲੈਣ, ਇਸ ਕਰਕੇ ਜੁਆਇਨਿੰਗ ਲੈਟਰ ਮਿਲਣੇ ਤਾਂ ਦੂਰ, ਕਿਤੇ ਕੋਈ ਹੋਰ ਜ਼ਿਆਦਾ ਮਤਲਬ ਕਿ ਗੜਬੜ ਹੋ ਜਾਵੇ, ਜਿਸ ਕਰਕੇ ਲੈਟਰ ਵਾਲਾ ਕੰਮ ਆ ਜਿਹੜਾ ਹੋਰ ਜ਼ਿਆਦਾ ਅੱਗੇ ਵਗ ਜਾਵੇ। ਇਸ ਕਰਕੇ ਟੀਚਰ ਸਾਹਿਬਾਨ ਵੀ ਇਸ ਧਰਨੇ ਦੇ ਵਿੱਚ ਪਹੁੰਚਣਗੇ ਤਾਂ ਜੋ ਬਿਲਕੁਲ ਸਿਸਟਮੈਟਿਕ ਤਰੀਕੇ ਰਾਹੀਂ ਇਸ ਧਰਨੇ ਨੂੰ ਔਰਗਨਾਈਜ਼ ਕੀਤਾ ਜਾ ਸਕੇ, ਜਿਹੜਾ ਧਰਨੇ ਦਾ ਇੰਪੈਕਟ ਹੈਗਾ ਇਹ ਵੱਧ ਤੋਂ ਵੱਧ ਸਰਕਾਰ ਤੱਕ ਪਹੁੰਚਾਇਆ ਜਾ ਸਕੇ। ਹੁਣ ਗੱਲ ਕਰ ਲਈਏ ਵੀ ਇਹ ਧਰਨਾ ਕਿੱਥੇ ਲਗਾਇਆ ਜਾ ਰਿਹਾ। ਇਹ ਧਰਨਾ ਜਿਹੜਾ ਲਗਾਇਆ ਜਾ ਰਿਹਾ ਹੈਗਾ, ਇਹ ਧਰਨਾ ਲਗਾਇਆ ਜਾਊਗਾ 27 ਨਵੰਬਰ ਨੂੰ ਸੰਗਰੂਰ ਸ਼ਹਿਰ ਦੇ ਵਿੱਚ, ਆਪਾਂ ਕਹਿ ਸਕਦੇ ਹਾਂ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ। ਸੰਗਰੂਰ ਜ਼ਿਲ੍ਹਾ ਧਰਨਾ ਲਗਾਉਣ ਦਾ ਹੀ ਮੇਨ ਕਿਉਂ ਚੁਣਿਆ ਗਿਆ ਸੰਗਰੂਰ ਨੂੰ ਹੀ, ਇਹ ਧਰਨਾ ਮੋਹਾਲੀ ਜਾਂ ਚੰਡੀਗੜ੍ਹ ਕਿਉਂ ਨਹੀਂ ਲਗਾਇਆ ਗਿਆ? ਇਸ ਦੇ ਮੇਨ ਦੋ ਕਾਰਨ ਨੇਗੇ। ਜਿਵੇਂ ਤੁਹਾਨੂੰ ਪਤਾ ਹੀ ਹੋਊਗਾ ਵੀ ਜੋ ਪੰਜਾਬ ਦੇ ਸੀਐਮ ਨੇਗੇ ਸਰਦਾਰ ਭਗਵੰਤ ਸਿੰਘ ਮਾਨ, ਉਹ ਸੰਗਰੂਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ ਅਤੇ ਸੰਗਰੂਰ ਨੂੰ ਹੀ ਰਿਪਰੈਜ਼ੈਂਟ ਕਰਦੇ ਨੇਗੇ ਉਹ, ਅਤੇ ਉਹਨਾਂ ਦੀ ਜਿਹੜੀ ਰਿਹਾਇਸ਼ ਹੈਗੀ ਉਹ ਵੀ ਸੰਗਰੂਰ ਦੇ ਵਿੱਚ ਹੈਗੀ। ਦੂਸਰੀ ਗੱਲ, ਜਾਂ ਇਸ ਸੰਗਰੂਰ ਦੇ ਵਿੱਚ ਧਰਨਾ ਲਗਾਉਣ ਦਾ ਜਿਹੜਾ ਦੂਸਰਾ ਕਾਰਨ ਹੈਗਾ ਉਹ ਇਹ ਹੈਗਾ ਕਿਉਂਕਿ ਜਦੋਂ 2023 ਦੇ ਵਿੱਚ ਧਰਨਾ ਲਗਾਇਆ ਸੀ ਪੰਜਾਬ ਪੁਲਿਸ ਕਾਂਸਟੇਬਲ ਸਟੂਡੈਂਟਾਂ ਨੇ, ਜਿਨ੍ਹਾਂ ਨੂੰ ਵੀ 2023 ਦੇ ਵਿੱਚ ਵੀ ਜੁਆਇਨਿੰਗ ਲੈਟਰ ਦੇਣ ਦੇ ਵਿੱਚ ਦੇਰੀ ਕੀਤੀ ਗਈ ਸੀ, ਉਹਨਾਂ ਨੇ ਵੀ ਸੰਗਰੂਰ ਲਗਾਇਆ ਸੀ। ਅਤੇ ਜਿੱਦੇ ਉਹਨਾਂ ਨੇ ਧਰਨਾ ਲਗਾਇਆ ਸੀ, ਉਦੋਂ ਵਿਦਇਨ ਇੱਕ ਦੋ ਦਿਨ ਦੇ ਵਿੱਚ ਹੀ ਇਸ ਧਰਨੇ ਦਾ ਇੰਪੈਕਟ ਜਿਹੜਾ ਬਹੁਤ ਸੋਹਣਾ ਪਿਆ ਸੀਗਾ। ਇਸ ਕਰਕੇ ਸਟੂਡੈਂਟਾਂ ਨੇ ਡਿਸਾਈਡ ਕੀਤਾ ਹੈਗਾ ਵੀ ਸੀਐਮ ਮਾਨ ਦੀ ਕੋਠੀ ਅੱਗੇ ਸੰਗਰੂਰ ਦੇ ਵਿੱਚ ਇਹ ਧਰਨਾ ਜਿਹੜਾ ਉਹ ਲਗਾਇਆ ਜਾ ਸਕੇ ਤਾਂ ਚੰਡੀਗੜ੍ਹ ਮੋਹਾਲੀ ਲਾਉਣ ਨਾਲੋਂ। ਤਾਂ ਇਹ ਦੋ ਮੇਨ ਕਾਰਨ ਨੇ ਵੀ ਜਿਹੜਾ ਧਰਨੇ ਦੀ ਸਪੋਟ ਹੈਗਾ ਉਹ ਸੰਗਰੂਰ ਰੱਖਿਆ ਗਿਆ। ਬਾਕੀ ਇਹ ਧਰਨਾ ਹੈਗਾ ਜਿਹੜਾ ਜ਼ਿਲ੍ਹਾ ਸੰਗਰੂਰ ਦੇ ਵਿੱਚ 27 ਨਵੰਬਰ ਨੂੰ ਲਗਾਇਆ ਜਾਊਗਾ ਅਤੇ ਸੰਗਰੂਰ ਦੇ ਵਿੱਚ ਜਿਹੜਾ ਵੇਰਕਾ ਪਲਾਂਟ ਹੈਗਾ, ਉੱਥੇ ਸਵੇਰੇ 10 ਵਜੇ ਜਿਹੜੇ ਸਟੂਡੈਂਟ ਨੇਗੇ ਉਹ ਇਕੱਠੇ ਹੋ ਰਹੇ ਨੇ। ਮੁੰਡੇ ਕੁੜੀਆਂ ਦੋਨੋਂ ਸਟੂਡੈਂਟ ਇਸ ਦੇ ਆਪਾਂ ਕਹਿ ਸਕਦੇ ਹਾਂ ਕਿ ਇਸ ਧਰਨੇ ਦੇ ਵਿੱਚ ਪਹੁੰਚ ਰਹੇ ਨੇਗੇ, ਨਾਲ ਉਹਨਾਂ ਦੇ ਪੇਰੈਂਟਸ ਵੀ ਆ ਰਹੇ ਨੇਗੇ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਆਪਣੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਸਟੂਡੈਂਟਾਂ ਤੱਕ ਇਹ ਗੱਲ ਪਹੁੰਚ ਸਕੇ, ਤਾਂ ਜੋ ਜਿਹੜਾ ਇਕੱਠ ਹੈਗਾ ਉਹ ਵੱਧ ਸਕੇ ਅਤੇ ਸਰਕਾਰ 'ਤੇ ਜ਼ਿਆਦਾ ਪ੍ਰਭਾਵ ਪੈ ਸਕੇ ਅਤੇ ਇਹ ਜਿਹੜਾ ਧਰਨੇ ਦਾ ਜਿਹੜਾ ਸਿੱਟਾ ਹੈਗਾ ਉਹ ਜਲਦੀ ਨਿਕਲ ਸਕੇ। 2024 ਵਾਲੇ ਦਾ ਇਸ ਨੂੰ ਆਪਣੇ ਜੁਆਇਨਿੰਗ ਲੈਟਰ ਲੈਣ ਲਈ ਇਸ ਵੀਡੀਓ ਨੂੰ ਸ਼ੇਅਰ ਕਰੋ। 25 ਵਾਲਿਆਂ ਦਾ ਸ਼ੇਅਰ ਕਰਨ ਦਾ ਮੇਨ ਕਾਰਨ ਇਹ ਆ ਵੀ ਜੇਕਰ 2024 ਵਾਲਿਆਂ ਨੂੰ ਜੁਆਇਨਿੰਗ ਲੈਟਰ ਮਿਲਣਗੇ ਤਾਂ ਹੀ ਜਿਹੜਾ 2025 ਦੀ ਭਰਤੀ ਹੋਊਗੀ ਉਹਦਾ ਪ੍ਰੋਸੈਸ ਵੀ ਛੇਤੀ ਕੰਪਲੀਟ ਹੋਊਗਾ ਅਤੇ ਉਸ ਜਿਹੜੀ ਫਾਈਨਲ ਮੈਰਿਟ ਹੈਗੀ ਉਹ ਘੱਟ ਜਾਊਗੀ, ਕਿਉਂਕਿ ਕਾਮਨ ਕੈਂਡੀਡੇਟ ਦਾ ਜਿਹੜਾ ਮੁੱਦਾ ਹੈਗਾ ਉਹ ਬਹੁਤ ਹੱਦ ਤੱਕ ਘੱਟ ਜਾਊਗਾ। ਇਸ ਕਰਕੇ 2025 ਵਾਲਿਆਂ ਨੇ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਧਰਨੇ ਦੇ ਵਿੱਚ ਆ ਕੇ ਸਪੋਰਟ ਕਰਨੀ ਹੈਗੀ। ਅਤੇ ਹੁਣ ਅੱਗੇ ਗੱਲ ਕਰ ਲੈਂਦੇ ਹੈਗੇ 2025 ਵਾਲਿਆਂ ਦੀ, ਵੀ ਜਿਹੜੇ 2025 ਵਾਲੇ ਸਟੂਡੈਂਟ ਨੇਗੇ, ਜਿਵੇਂ ਕਿ ਸਭ ਨੂੰ ਪਤਾ ਹੈਗਾ ਵੀ ਇਹਨਾਂ ਦਾ ਵੀ ਪੇਪਰ ਹੋ ਚੁੱਕਿਆ ਹੈਗਾ ਅਤੇ ਆਪਣਾ ਉਸ ਤੋਂ ਬਾਅਦ ਫਿਜ਼ੀਕਲ ਟਰਾਇਲ ਵੀ ਕੰਪਲੀਟ ਹੋ ਚੁੱਕੇ ਨੇਗੇ। ਹੁਣ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਡੇਟ ਹੈਗੀ ਉਹ ਡਿਪਾਰਟਮੈਂਟ ਨੇ ਰੱਖੀ ਸੀਗੀ। ਉਹ ਜਿਹੜੀ ਡੇਟ ਹੈਗੀ ਆਪਣੀ 28 ਨਵੰਬਰ ਤੋਂ ਲੈ ਕੇ 5 ਦਸੰਬਰ ਤੱਕ ਇਹ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਹੈਗੀ ਇਹ ਹੋਣੀ ਸੀਗੀ। ਪਰ ਇਹ ਜਿਹੜੀ ਮੈਰਿਟ ਹੈਗੀ ਆਪਾਂ ਨੂੰ ਸਭ ਨੂੰ ਪਤਾ ਬਹੁਤ ਹਾਈ ਚੱਲ ਗਈ। ਇਸ ਹਾਈ ਚੱਲਣ ਦਾ ਮੇਨ ਦੋ ਕਾਰਨ ਨੇਗੇ। ਪਹਿਲਾ ਕਾਰਨ ਤਾਂ ਵੀ ਪੇਪਰ ਵੀ ਕਿਤੇ ਪੇਪਰ ਦਾ ਜਿਹੜਾ ਲੈਵਲ ਹੈਗਾ ਪੇਪਰ ਦਾ ਉਹ ਥੋੜ੍ਹਾ ਈਜ਼ੀ ਲੈਵਲ ਦਾ ਸੀਗਾ, ਇਸ ਕਰਕੇ ਮੈਰਿਟ ਤਾਂ ਗਈ ਆ। ਦੂਸਰੀ ਵੀ ਜਿਹੜੇ 2024 ਵਾਲੇ ਸਟੂਡੈਂਟ ਨੇਗੇ ਉਹਨਾਂ ਨੂੰ ਜੁਆਇਨਿੰਗ ਲੈਟਰ ਨਹੀਂ ਮਿਲੇ, ਇਸ ਕਰਕੇ ਉਹਨਾਂ ਨੇ 2025 ਦੀ ਜਿਹੜੀ ਭਰਤੀ ਆ ਉਹ ਭਰੀ ਸੀਗੀ ਅਤੇ ਉਹ ਜ਼ਿਆਦਾ ਪੜ੍ਹੇ ਹੋਣ ਕਰਕੇ ਉਹਨਾਂ ਨੇ ਨੰਬਰ ਜ਼ਿਆਦਾ ਲੈ ਲਏ ਅਤੇ ਜਿਹੜੇ ਮੈਰਿਟ ਹੈਗੀ ਉਹ ਤਾਹਾਂ ਚੱਲ ਗਈ। ਇਸ ਕਰਕੇ ਹੀ ਆਪਾਂ ਕਹਿ ਰਹੇ ਹੈਗੇ ਵੀ 25 ਵਾਲੇ ਵੀ ਧਰਨੇ ਦੇ ਵਿੱਚ ਪਹੁੰਚਿਓ ਤਾਂ ਜੋ 24 ਵਾਲਿਆਂ ਨੂੰ ਜੁਆਇਨਿੰਗ ਲੈਟਰ ਮਿਲਣ ਅਤੇ ਉਹ ਅੱਗੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਨਾ ਜਾਣ ਅਤੇ ਜਿਹੜਾ ਪ੍ਰੋਸੈਸ ਆ ਮੈਰਿਟ ਦਾ ਉਹ ਥੋੜ੍ਹਾ ਨੀਚੇ ਆ ਸਕੇ। ਅਤੇ ਇਸ ਚੀਜ਼ ਨੂੰ ਦੇਖਦੇ ਹੋਏ 2025 ਵਾਲੇ ਸਟੂਡੈਂਟਾਂ ਨੇ ਇਹ ਡਿਸਾਈਡ ਕੀਤਾ ਹੈਗਾ ਵੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ 28 ਨਵੰਬਰ ਤੋਂ ਸਟਾਰਟ ਹੋਣੀ ਸੀਗੀ, ਇਸ ਉੱਪਰ ਰਿਟ ਲਾਈ ਜਾਵੇ। ਰਿਟ ਲਾ ਕੇ ਇਸ ਡਾਕੂਮੈਂਟ ਵੈਰੀਫਿਕੇਸ਼ਨ ਨੂੰ ਰੋਕਿਆ ਜਾਵੇ ਅਤੇ ਇਸ ਡਾਕੂਮੈਂਟ ਵੈਰੀਫਿਕੇਸ਼ਨ ਨੂੰ ਰੋਕ ਕੇ ਥੋੜ੍ਹਾ ਜਿਹਾ ਅੱਗੇ ਕੀਤਾ ਜਾਵੇ, ਲਗਭਗ 10 ਦਿਨਾਂ ਜਾਂ 15 ਦਿਨਾਂ ਆਪਾਂ ਕਹਿ ਵੀ ਜਾਂ ਮੰਨ ਕੇ ਚੱਲੀਏ ਵੀ ਇੱਕ ਮੰਥ ਇਸ ਡਾਕੂਮੈਂਟ ਵੈਰੀਫਿਕੇਸ਼ਨ ਨੂੰ ਅੱਗੇ ਕੀਤਾ ਜਾਵੇ। ਉਸ ਦੇ ਨਾਲ ਕੀ ਹੋਊਗਾ ਵੀ ਇੱਕ ਮੰਥ ਦੇ ਵਿੱਚ ਵਿੱਚ 2024 ਵਾਲਿਆਂ ਨੂੰ ਜੁਆਇਨਿੰਗ ਲੈਟਰ ਮਿਲ ਜੂਗੀ, ਕਾਮਨ ਕੈਂਡੀਡੇਟ ਘੱਟ ਜਾਣਗੇ ਅਤੇ ਲਿਸਟਾਂ ਦੁਬਾਰੇ ਕੱਢੀਆਂ ਜਾਣ ਅਤੇ ਮੈਰਿਟ ਲਿਸਟ ਜਿਹੜੀ ਉਹ ਦੁਬਾਰੇ ਬਣਾਈ ਜਾਵੇ। ਅਤੇ ਇਸ ਦੇ ਨਾਲ ਹੋਊਗਾ ਵੀ ਜਿਹੜੀ ਮੈਰਿਟ ਲਿਸਟ ਆ ਥੋੜ੍ਹੀ ਜਿਹੀ ਹੇਠਾਂ ਆ ਜਾਊਗੀ ਅਤੇ ਨਵੀਆਂ ਲਿਸਟਾਂ ਦੇ ਵਿੱਚ ਹੋਰ ਨਵੇਂ ਸਟੂਡੈਂਟ ਨੇ ਜਿਹੜੇ ਇਸ ਦੇ ਵਿੱਚ ਐਡ ਹੋ ਜਾਣਗੇ। ਇਸ ਕਰਕੇ 2025 ਵਾਲੇ ਸਟੂਡੈਂਟ ਨੇਗੇ ਉਹ ਇਕੱਠੇ ਹੋ ਕੇ ਆਪਣਾ ਜਿਹੜਾ ਰਿੱਟ ਆ ਜਿਹੜੀ ਇਸ ਭਰਤੀ ਦੇ ਉੱਪਰ ਲਗਾਉਣ ਜਾ ਰਹੇ ਨੇਗੇ। ਅਤੇ ਪਹਿਲਾ ਰਿੱਟ ਦੇ ਵਿੱਚ ਉਹ ਸਵਾਲ ਇਹ ਪੁੱਛ ਰਹੇ ਨੇਗੇ ਵੀ ਡਿਪਾਰਟਮੈਂਟ ਨੂੰ ਇਹ ਗੱਲ ਪੁੱਛੀ ਜਾਊਗੀ ਵੀ ਸਾਨੂੰ ਇਹ ਦੱਸਿਆ ਜਾਵੇ ਵੀ ਟੋਟਲ ਕਿੰਨੇ ਸਟੂਡੈਂਟ ਨੇਗੇ ਜਿਹੜੇ ਉਹ ਕਾਮਨ ਨੇਗੇ 2025 ਦੀ ਭਰਤੀ ਦੇ ਵਿੱਚ, ਯਾਨੀ ਕਿ 2024 ਵਾਲੇ ਕਿੰਨੇ ਅਜਿਹੇ ਸਟੂਡੈਂਟ ਨੇਗੇ ਜਿਨ੍ਹਾਂ ਨੂੰ 2025 ਦੀ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਬੁਲਾਇਆ ਗਿਆ, ਯਾਨੀ ਕਿ ਸਾਨੂੰ ਪਹਿਲਾਂ ਤਾਂ ਇਹ ਦੱਸਿਆ ਜਾਵੇ। ਦੂਸਰੀ ਗੱਲ, ਇਸ ਭਰਤੀ ਦੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੈਗੀ, ਉਹਦੀਆਂ ਲਿਸਟਾਂ ਦੁਬਾਰੇ ਕੱਢੀਆਂ ਜਾਣ ਅਤੇ ਇਹ ਡਾਕੂਮੈਂਟ ਵੈਰੀਫਿਕੇਸ਼ਨ ਦੀ ਜਿਹੜੀਆਂ ਲਿਸਟਾਂ ਨੇਗੀਆਂ, ਇਹ 2024 ਵਾਲੇ ਸਟੂਡੈਂਟ ਜਿਹੜੇ ਜੁਆਇਨਿੰਗ ਹੋਣ ਤੋਂ ਬਾਅਦ ਕੱਢੀਆਂ ਜਾਣ, ਤਾਂ ਜੋ ਜਿਸ ਨੇ 2024 ਦੇ ਵਿੱਚ ਜੁਆਇਨਿੰਗ ਲੈਣੀ ਆ ਉਹ ਲੈ ਲਵੇ ਅਤੇ 2025 ਦੇ ਵਿੱਚ ਆਪਣੇ ਆ ਕੇ ਰੋੜਾ ਨਾ ਬਣੇ। ਅਤੇ ਗੱਲ ਕਰੀਏ ਵੀ ਇਸ ਚੀਜ਼ ਨੂੰ ਲੈ ਕੇ ਨਾ ਤਾਂ ਕੋਈ ਅਕੈਡਮੀ ਮੂਹਰੇ ਹੋਈ ਆ ਅਤੇ ਨਾ ਹੀ ਕੋਈ ਟੀਚਰ ਸਾਹਿਬਾਨ ਮੂਹਰੇ ਹੋਏ ਨੇਗੇ। 2025 ਵਾਲੇ ਸਟੂਡੈਂਟਾਂ ਨੇ ਆਪ ਹੀ ਇਕੱਠੇ ਹੋ ਕੇ ਇਹ ਫੈਸਲਾ ਲੈਤਾ ਗਾ ਰਿੱਟ ਲਾਉਣ ਦਾ। ਬਾਕੀ 2025 ਵਾਲੇ ਜਿਹੜੇ ਸਟੂਡੈਂਟ ਰਿੱਟ ਲਾ ਰਹੇ ਨੇਗੇ, ਉਹ ਫੰਡ ਇਕੱਠਾ ਕਰ ਰਹੇ ਨੇਗੇ। ਜੇਕਰ ਕੋਈ ਭੈਣ ਭਾਈ 2025 ਵਾਲਾ ਰਿੱਟ ਦੇ ਹੱਕ ਦੇ ਵਿੱਚ ਆ ਅਤੇ ਫੰਡ ਦੇਣਾ ਚਾਹੁੰਦਾ ਹੈਗਾ, ਤਾਂ ਇਹ ਫੰਡ ਨੂੰ ਜ਼ਰੂਰ ਸਪੋਰਟ ਕਰਿਓ, ਤਾਂ ਫੰਡ ਜ਼ਰੂਰ ਦਿਓ। ਜਿਸ ਦੀ ਜਿੰਨੀ ਇਨਕਮ ਹੈਗੀ, ਚਾਹੇ ਤੁਸੀਂ 100 ਰੁਪਈਆ ਫੰਡ ਦੇ ਵਿੱਚ ਪਾ ਸਕਦੇ ਹੋ, ਚਾਹੇ 50 ਰੁਪਈਏ ਪਾ ਸਕਦੇ ਹੋ, ਚਾਹੇ 1000 ਰੁਪਈਆ ਪਾ ਸਕਦੇ ਹੋਗੇ। ਜਿਵੇਂ ਜਿਹੜੇ ਭੈਣ ਭਰਾ ਐਕਸ ਸਰਵਿਸਮੈਨ ਨੇਗੇ, ਉਹਨਾਂ ਦੀ ਪੈਨਸ਼ਨ ਵਗੈਰਾ ਆਉਂਦੀ ਹੁੰਦੀ ਹੈ ਅਤੇ ਉਹਨਾਂ ਕੋਲ ਇਨਕਮ ਆ ਜਿਹੜੀ ਉਹ ਚੰਗੀ ਹੈਗੀ, ਤਾਂ ਉਹ 1000 1500 ਪਾ ਸਕਦੇ ਨੇਗੇ। ਜਿਵੇਂ ਅਰੋੜਾ ਕਲਾਸਿਸ ਵਾਲੇ ਨੇਗੇ, ਉਹਨਾਂ ਨੇ 5100 ਰੁਪਈਆ ਕਹਿ ਰਹੇ ਨੇ ਵੀ ਇਸਨੇ ਫੰਡ ਦੇ ਵਿੱਚ ਦਿੱਤਾ ਹੈਗਾ ਸਟੂਡੈਂਟਾਂ ਨੂੰ, ਵੀ ਤਾਂ ਜੋ ਰਿੱਟ ਪਾਉਣ ਦੇ ਵਿੱਚ ਮਦਦ ਹੋ ਸਕੇ, ਕਿਉਂਕਿ ਜਿਹੜੇ ਵਕੀਲ ਦੇ ਰਾਹੀਂ ਰਿੱਟ ਲਵਾਈ ਜਾਊਗੀ, ਉਸਨੇ ਪਿਛਲੀ ਵਾਰ ਵੀ ਰਿੱਟ ਲਾਈ ਸੀਗੀ ਅਤੇ ਉਹਨੇ ਰਿਜ਼ਲਟ ਆ ਜਿਹੜਾ ਉਹ ਸਟੂਡੈਂਟਾਂ ਦੇ ਹੱਕ ਦੇ ਵਿੱਚ ਲਿਆ ਕੇ ਦਿੱਤਾ ਸੀ ਅਤੇ ਜਿਹੜੀ ਉਹਦੀ ਫੀਸ ਹੈਗੀ ਉਹੀ 2 ਲੱਖ ਰੁਪਈਆ ਹੈਗੀ। ਇਸ ਕਰਕੇ ਵਕੀਲ ਦੀ ਫੀਸ ਜ਼ਿਆਦਾ ਹੋਣ ਦੇ ਕਾਰਨ ਵਕੀਲ ਨੂੰ ਫੀਸ ਦੇਣੀ ਪੈਣੀ ਹੈਗੀ ਅਤੇ ਕੋਈ ਇਕੱਲਾ ਸਟੂਡੈਂਟ ਇੰਨੇ ਪੈਸੇ ਨਹੀਂ ਇਕੱਠੇ ਕਰ ਸਕਦਾ। ਇਸ ਕਰਕੇ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੀ ਲੋੜ ਹੈਗੀ, ਤਾਂ ਤੁਸੀਂ ਜਿੰਨੇ ਵੀ ਪੈਸੇ 100, 200, ਜਿੰਨੇ ਵੀ ਤੁਸੀਂ ਆਪ ਤੁਹਾਡੇ ਇਨਕਮ ਦੇ ਹਿਸਾਬ ਨਾਲ ਪੈਸੇ ਦੇਣਾ ਚਾਹੁੰਦੇ ਹੋਗੇ, ਉਹ ਪੈਸੇ ਜ਼ਰੂਰ ਦੇਵੋ। ਇਹ ਪੈਸੇ ਕਿਸੇ ਟੀਚਰ ਸਾਹਿਬਾਨ ਦੇ ਅਕਾਊਂਟ ਦੇ ਵਿੱਚ ਨਹੀਂ ਜਾ ਰਹੇ ਜਾਂ ਕਿਸੇ ਮੇਰੇ ਅਕਾਊਂਟ ਦੇ ਵਿੱਚ ਨਹੀਂ ਆ ਰਹੇ। ਜਿਹੜੇ ਸਟੂਡੈਂਟ ਮੂਹਰੇ ਲੱਗੇ ਨੇਗੇ ਰਿੱਟ ਲਾਉਣ ਦੇ ਲਈ, ਉਹਨਾਂ ਦੇ ਅਕਾਊਂਟ ਦੇ ਵਿੱਚ ਜਾਣਗੇ ਅਤੇ ਉਹ ਬਾਕੀ ਤੁਹਾਨੂੰ ਸਾਰਾ ਕੁਝ ਦੱਸਣਗੇ ਵੀ ਕਿੰਨੇ ਪੈਸੇ ਕਿੱਥੇ ਲੱਗੇ ਨੇ ਅਤੇ ਕਿੰਨੇ ਪੈਸੇ ਵਕੀਲ ਨੂੰ ਦਿੱਤੇ ਨੇਗੇ ਜਾਂ ਕਿੰਨੇ ਪੈਸੇ ਬਚੇ ਨੇਗੇ ਜਾਂ ਕਿੰਨੇ ਪੈਸੇ ਇਕੱਠੇ ਹੋਏ ਨੇ। ਇਸ ਕਰਕੇ ਜਿਹੜਾ ਭੈਣ ਭਰਾ ਮਦਦ ਕਰ ਸਕਦਾ, ਸਾਰੇ ਭੈਣ ਭਰਾ ਮਦਦ ਕਰੋ। ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜਿਹੜਾ ਫੰਡ ਹੈਗਾ ਉਹ ਜ਼ਰੂਰ ਪਾਵੋ। ਬਾਕੀ ਚਾਹੇ 2024 ਦੀ ਭਰਤੀ ਹੋਵੇ, ਚਾਹੇ 2025 ਦੀ ਭਰਤੀ ਹੋਵੇ, ਇਸ ਨੂੰ ਲੈ ਕੇ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਡਾਊਟ ਹੈਗਾ, ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਆਪਣਾ ਡਾਊਟ ਪੁੱਛ ਸਕਦੇ ਹੋਗੇ, ਸਵਾਲ ਪੁੱਛ ਸਕਦੇ ਹੋਗੇ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਬਾਕੀ ਜਿੰਨੇ ਭੈਣ ਭਰਾ ਹੋ ਸਕਦੇ ਨੇਗੇ, ਵੱਧ ਤੋਂ ਵੱਧ ਜਿਹੜੇ ਸੰਗਰੂਰ ਦੇ ਲਵੇ ਲਾਉਣੇ ਦੇ ਨੇਗੇ ਜਾਂ ਜਿਹੜੇ ਦੂਰ ਦੁਰਾਡਿਓਂ ਵੀ ਆ ਰਹੇ ਨੇਗੇ, ਤਾਂ ਉਹ ਜ਼ਰੂਰ ਧਰਨੇ ਦੇ ਵਿੱਚ ਪਹੁੰਚੋ। ਇਹ ਧਰਨਾ ਜਿਹੜਾ ਸ਼ਾਂਤਮਈ ਹੋਊਗਾ। ਵੇਰਕਾ ਪਲਾਂਟ ਦੇ ਮੂਹਰੇ 10 ਵਜੇ ਸਟੂਡੈਂਟ 27 ਨਵੰਬਰ ਨੂੰ ਇਕੱਠੇ ਹੋਣਗੇ। ਇਕੱਠੇ ਹੋ ਕੇ ਉੱਥੋਂ ਇੱਕ ਸ਼ਾਂਤਮਈ ਰੈਲੀ ਦੀ ਤਰ੍ਹਾਂ ਕੱਢਦੇ ਹੋਏ, ਨਾਅਰੇ ਲਗਾਉਂਦੇ ਹੋਏ ਸੀਐਮ ਮਾਨ ਦੀ ਕੋਠੀ ਤੱਕ ਜਾਣਗੇ। ਉੱਥੇ ਜਾ ਕੇ ਬੈਠਿਆ ਜਾਊਗਾ ਸ਼ਾਂਤਮਈ ਤਰੀਕੇ ਦੇ ਰਾਹੀਂ।
ਅਤੇ ਜੇ ਗੱਲ ਕਰੀਏ ਵੀ ਇਹ ਧਰਨਾ ਇੱਕ ਦਿਨ ਦਾ ਹੋਊਗਾ ਜਾਂ ਲੰਮਾ ਚੱਲੂਗਾ, ਇਹ ਮੇਨ ਜਿਹੜਾ ਡਿਸਾਈਡ ਕੀਤਾ ਗਿਆ ਸਟੂਡੈਂਟਾਂ ਦੇ ਦੁਆਰਾ, ਜਿੱਥੇ ਤੱਕ ਮੈਨੂੰ ਪਤਾ ਲੱਗਿਆ ਵੀ ਇਹ ਧਰਨਾ ਗਾ ਜਿਹੜਾ ਇਹ ਲੰਮਾ ਹੋ ਸਕਦਾ, ਕਿਉਂਕਿ ਇਸ ਕਰਕੇ ਜਿਹੜੇ ਭੈਣ ਭਰਾ ਦੂਰ ਦੁਰਾਡਿਓਂ ਆਉਣਗੇ ਉਹ ਦੋ ਤਿੰਨ ਦਿਨਾਂ ਦੇ ਆਪਣੇ ਕੱਪੜਾ ਲੀੜਾ ਜਿਹੜਾ ਨਾਲ ਲੈ ਕੇ ਆਇਓ, ਕਿਉਂਕਿ ਸ਼ਾਮਾਂ ਨੂੰ ਠੰਡ ਵੀ ਹੋ ਜਾਂਦੀ ਹੈਗੀ। ਇਸ ਕਰਕੇ ਹੋ ਸਕਦਾ ਤੁਹਾਨੂੰ ਉੱਥੇ ਹੀ ਰਾਤ ਨੂੰ ਸੌਣਾ ਪਵੇ। ਹੋ ਸਕਦਾ ਜ਼ਿਆਦਾ ਇਕੱਠ ਹੋ ਗਿਆ ਅਤੇ ਜ਼ਿਆਦਾ ਜਲਦੀ ਅਫਸਰ ਸਾਹਿਬਾਨ ਸੁਣ ਲੈਣ, ਹੋ ਸਕਦਾ ਤੁਹਾਨੂੰ ਸ਼ਾਮ ਤੱਕ ਹੀ ਵਿਹਲਾ ਕਰ ਦਿੱਤਾ ਜਾਵੇ। ਪਰ ਫਿਰ ਵੀ ਤੁਸੀਂ ਦੋ ਤਿੰਨ ਦਿਨਾਂ ਦਾ ਸਮਾਨ ਆ ਜਿਹੜਾ ਉਹ ਆਪਣਾ ਜ਼ਰੂਰ ਨਾਲ ਲੈ ਕੇ ਆਉਣਾ ਗਾ, ਤਾਂ ਜਿਹੜਾ ਧਰਨਾ ਗਾ ਲੰਮਾ ਸਮਾਂ ਤੱਕ ਚੱਲ ਸਕੇ। ਬਾਕੀ ਜਿਹੜੇ ਭੈਣ ਭਰਾ ਪਹੁੰਚ ਰਹੇ ਨੇਗੇ ਉਹ ਨਾਲ ਆਪਣੇ ਇੱਕ ਇੱਕ ਜਾਣਾ ਜ਼ਰੂਰ ਲੈ ਕੇ ਆਇਓ, ਤਾਂ ਜੋ ਜਿਹੜਾ ਇਕੱਠ ਹੈਗਾ ਉਹ ਜ਼ਿਆਦਾ ਹੋ ਸਕੇ। ਬਾਕੀ ਜਿਹੜੇ ਭੈਣ ਭਰਾ 2026 ਦੀ ਭਰਤੀ ਦੇਖਣਗੇ ਤੇ ਤੁਸੀਂ ਸੰਗਰੂਰ ਦੇ ਲਵੇ ਲਾਉਣੇ ਦੇ ਹੋਗੇ, ਤਾਂ ਤੁਸੀਂ ਜ਼ਰੂਰ ਧਰਨੇ ਦੇ ਵਿੱਚ ਪਹੁੰਚਣਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ 26 ਦੀ ਭਰਤੀ ਆਵੇ ਤਾਂ ਉਦੋਂ ਸਰਕਾਰ ਕੁਛ ਇੱਦਾਂ ਦਾ ਮੁੱਦਾ ਨਾ ਕ੍ਰੀਏਟ ਕਰੇ, ਤਾਂ ਜੋ ਤੁਹਾਨੂੰ ਵੀ ਜਿਹੜੀ 2026 ਦੇ ਵਿੱਚ ਸਿਲੈਕਟ ਹੋਣਗੇ ਉਹਨਾਂ ਨੂੰ ਵੀ ਜਿਹੜੀ ਜੁਆਇਨਿੰਗ ਲੈਟਰ ਨੇ ਉਹ ਛੇਤੀ ਮਿਲ ਸਕਣ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਇਸ ਵੀਡੀਓ ਨੂੰ ਬੇਨਤੀ ਹੈ, ਰਿਕੁਐਸਟ ਹੈਗੀ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਹੋ ਸਕਦਾ ਤੁਸੀਂ ਧਰਨੇ ਵਿੱਚ ਨਾ ਆਵੋ, ਪਰ ਤੁਹਾਡੀ ਸ਼ੇਅਰ ਕੀਤੀ ਗਈ ਵੀਡੀਓ ਕਿਸੇ ਅਜਿਹੇ ਵਿਅਕਤੀ ਤੱਕ ਪਹੁੰਚ ਜਾਵੇ ਜਿਹੜਾ ਕਿ ਧਰਨੇ ਦੇ ਵਿੱਚ ਪਹੁੰਚ ਸਕੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।